ਜਾਂ ਤਾਂ ਸਾਡੀ ਕੌਮ ਹੈ ਜਿਹੜੀ ਉਹਨਾਂ ਦੇ ਵਿੱਚੋਂ ਗੁਰੂ ਸਾਹਿਬ ਦਾ ਪਿਆਰ ਸਤਿਕਾਰ ਮੁੱਕ ਚੁੱਕਿਆ, ਜਾਂ ਫਿਰ ਭਾਈ ਆਪਾਂ ਐਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਆਪਦੇ ਕੰਮ ਇੰਨੇ ਜ਼ਿਆਦਾ ਜ਼ਰੂਰੀ ਹੋ ਗਏ ਕਿ ਉਹਨਾਂ ਨੂੰ ਗੁਰੂ ਸਾਹਿਬ ਦੀ ਲੋੜ ਹੀ ਨਹੀਂ ਰਹੀ।
ਪੰਥਕ ਪਾਰਟੀਆਂ ਨੇ, ਸਾਡੀ ਕੌਮ ਦੇ ਪ੍ਰਚਾਰਕ ਨੇ, ਜਦੋਂ ਉਹਨਾਂ ਦੀ ਰੁਝਾਨ ਨਹੀਂ ਹੈ ਇਸ ਪਾਸੇ ਕਿ ਆਪਾਂ ਬੇਅਦਬੀਆਂ ਰੋਕਣ ਵਾਸਤੇ ਕੋਈ ਸਖਤ ਕਾਨੂੰਨ ਬਣਵਾਉਣ ਵਾਸਤੇ ਸੰਘਰਸ਼ ਕਰ ਰਿਹਾ ਭਾਈ ਗੁਰਜੀਤ ਸਿੰਘ, ਉਹਦਾ ਸਾਥ ਦੇਣ ਵਾਸਤੇ ਪਹੁੰਚੀਏ, ਲੋਕਾਂ ਨੂੰ ਪ੍ਰੇਰ ਕੇ ਲੈ ਕੇ ਆਈਏ, ਤਾਂ ਉਦੋਂ ਤੱਕ ਆਮ ਲੋਕਾਂ ਦੇ ਵਿੱਚ ਜਾਗਰਤੀ ਨਹੀਂ ਆਉਂਦੀ ਜਦੋਂ ਤੱਕ ਕੋਈ ਜਿਹੜੇ ਆਗੂ ਬੰਦੇ ਹੁੰਦੇ ਨੇ ਉਹ ਉਹਨਾਂ ਨੂੰ ਜਗਾਉਂਦੇ ਨਹੀਂ।
ਹੂੰ ਹੂੰ ਹੂੰ
ਹੋਰ ਤਾਂ ਜਿਹੜੇ ਕੰਮ ਕਰ ਰਹੇ ਨੇ ਉਹਦੇ ਬਾਰੇ ਕੁਛ ਨਹੀਂ, ਸਰਕਾਰ ਫੈਸਲਾ ਕਰਦੀ ਆ, ਨੋਟੀਫਿਕੇਸ਼ਨ ਜਾਰੀ ਹੁੰਦੇ ਹੀ ਪਤਾ ਲੱਗਦਾ ਜੀ ਇਹ ਕਾਨੂੰਨ ਲਾਗੂ ਹੋ ਗਿਆ।
ਹੂੰ
ਜਿਹੜਾ ਇਹ ਬੇਅਦਬੀ ਸੰਬੰਧੀ ਕਾਨੂੰਨ ਆ, ਜਿਹਦਾ ਕੋਈ ਵਿਰੋਧ ਹੀ ਨਹੀਂ ਕਰ ਸਕਦਾ ਹੈਗਾ, ਜਿਹੜੀ ਇੱਕ ਬਿਲਕੁਲ ਜਾਇਜ਼ ਮੰਗ ਆ, ਉਹਦੇ ਵਾਸਤੇ ਕਹਿ ਰਹੇ ਨੇ ਅਸੀਂ ਛੇ ਮਹੀਨੇ ਦੀ ਸਜ਼ਾ ਲਵਾਂਗੇ।
ਕਿ ਲੋਕਾਂ ਨੇ ਭਰੋਸਾ ਨਹੀਂ ਕੀਤਾ, ਕਹਿੰਦੇ ਵੀ ਆਖਿਰ ਇਸ ਮੋਰਚੇ ਨੇ ਵੀ ਵਿਕ ਜਾਣਾ, ਇੱਥੇ ਜਿਹੜੇ ਆਗੂ ਨੇ ਉਹਨਾਂ ਨੇ ਪੈਸੇ ਲੈ ਕੇ ਪਾਸੇ ਹਟ ਜਾਣਾ ਤੇ ਅਸੀਂ ਐਵੇਂ ਧੁੱਪਾਂ ਦੇ ਵਿੱਚ ਮੋਰਚੇ ਲਾਉਂਦੇ ਰਹਾਂਗੇ।
ਫਿਰ ਤਾਂ ਆਪਾਂ ਸਿਰਫ ਸਿੱਖਾਂ ਦੇ ਵਿੱਚ ਅੱਜ ਇਹ ਭਾਵਨਾ ਬਣ ਗਈ, ਇਹਦਾ ਮਤਲਬ ਕਿ ਜਿਹੜਾ ਆਪਦੀ ਜਾਨ ਦਊਗਾ ਅਸੀਂ ਉਹਨੂੰ ਸੱਚਾ ਮੰਨਾਂਗੇ।
ਸਿੱਖ ਪੰਥ ਦੀ ਕੋਈ ਵੀ ਵੱਡੀ ਸ਼ਖਸੀਅਤ ਇੱਥੇ ਸਾਥ ਦੇਣ ਲਈ ਨਹੀਂ ਪਹੁੰਚੀ, ਇਹਦਾ ਕਾਰਨ ਕੀ ਮੰਨਦੇ ਹੋ?
ਕਰੋੜਾਂ ਦੀਆਂ ਗੱਡੀਆਂ ਨੇ ਉਹਨਾਂ ਕੋਲੇ, ਕਰੋੜਾਂ ਦੇ ਉਹਨਾਂ ਨੇ ਮਹਿਲ ਬਣਾਏ ਹੋਏ ਨੇ ਸਿੱਖ ਸਿੱਖੀ ਦੇ ਪ੍ਰਚਾਰ ਦੇ ਆਧਾਰ 'ਤੇ।
ਹੂੰ
ਪਰ ਜੋ ਇਹ ਗੱਲ ਉਹਨਾਂ ਨਾਲ ਕਰਦੇ ਹਾਂ ਬੇਅਦਬੀ ਦੀ ਗੱਲ 'ਤੇ, ਉਹਨਾਂ ਨੂੰ ਜਾ ਜਾ ਕੇ ਵੀ ਸੱਦੇ ਦਿੱਤੇ ਨੇ, ਉਹਨਾਂ ਤੱਕ ਬਹੁਤ ਤੱਕ ਪਹੁੰਚ ਕੀਤੀ ਹੈ, ਪਰ ਜੋ ਉਹਨਾਂ ਨੂੰ ਅੱਗੋਂ ਵਤੀਰਾ ਰੱਖਣਾ ਚਾਹੀਦਾ ਇਸ ਮਾਮਲੇ 'ਚ, ਉਹ ਕੋਈ ਬਹੁਤਾ ਵਧੀਆ ਨਹੀਂ ਹੈ।
ਹੂੰ ਕਿ ਜਿਹੜੇ ਪੰਜ ਪਿਆਰੇ ਸੀ ਜਿਨ੍ਹਾਂ ਨੇ ਮੈਨੂੰ ਭਰੋਸਾ ਦਿਵਾਇਆ ਸੀ, ਉਹ ਪੰਜ ਪਿਆਰੇ ਵੀ ਮੇਰਾ ਸਾਥ ਛੱਡ ਗਏ, ਮੇਰੀ ਕੌਮ ਮੇਰਾ ਸਾਥ ਛੱਡ ਗਈ, ਪੰਥ ਨੇ ਮੈਨੂੰ ਪਿੱਠ ਦਿਖਾਈ ਹੈ। ਭਾਈ ਗੁਰਜੀਤ ਸਿੰਘ ਖਾਲਸਾ ਦੇ ਇਹ ਬੋਲ ਸੀ।
ਕੌਮ ਦੀ, ਪੰਥ ਦੀ ਸੇਵਾ ਭਾਈ ਗੁਰਜੀਤ ਸਿੰਘ ਕਰ ਰਹੇ ਨੇ, ਜੋ ਉਹਨਾਂ ਦਾ ਸਾਥ ਕੌਮ ਨੂੰ ਦੇਣਾ ਚਾਹੀਦਾ ਸੀ ਉਸ ਵੱਡੇ ਪੱਧਰ 'ਤੇ ਸਾਥ ਨਹੀਂ ਦਿੱਤਾ, ਇਹ ਅਸੀਂ ਕਹਿੰਦੇ ਹਾਂ।
ਹੂੰ ਹੂੰ ਸਤਿ ਸ਼੍ਰੀ ਅਕਾਲ, awaaz panjab tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਮੇਰੇ ਪਿੱਛੇ ਜਿਹੜਾ ਤੁਸੀਂ ਇੱਕ ਟਾਵਰ ਦੇਖ ਰਹੇ ਹੋ, Samana ਦੇ ਵਿੱਚ ਅਸੀਂ ਮੌਜੂਦ ਹਾਂ। ਇਹ ਉਹੀ ਟਾਵਰ ਹੈ ਜਿਸ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਪਿਛਲੇ ਤਕਰੀਬਨ ਦਸ ਮਹੀਨਿਆਂ ਤੋਂ ਬੈਠੇ ਨੇ।
ਇਕੱਤੀ ਮਾਰਚ ਦਾ, ਹਾਂ ਇਕੱਤੀ ਅਗਸਤ ਦਾ ਰੱਖਿਆ ਬਾਬੇ ਬਕਾਲੇ ਵਾਲਾ, ਬਟਾਲੇ।
ਭਾਈ ਗੁਰਜੀਤ ਸਿੰਘ ਖਾਲਸਾ ਇਸ ਮੰਗ ਨੂੰ ਲੈ ਕੇ ਇਸ ਟਾਵਰ ਦੇ ਉੱਤੇ ਚੜ੍ਹੇ ਸੀ ਕਿ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਹੈ, ਉਸ ਦੇ ਸੰਬੰਧੀ ਇੱਕ ਸਖਤ ਕਾਨੂੰਨ ਬਣਾਇਆ ਜਾਵੇ, ਚਾਹੇ ਉਹ ਗੀਤਾ ਹੋਵੇ, ਬਾਈਬਲ ਹੋਵੇ, ਕੁਰਾਨ ਸ਼ਰੀਫ ਹੋਵੇ ਜਾਂ ਫਿਰ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਕਰ ਲਈਏ।
ਬਟਾਲੇ ਇਕੱਤੀ ਇਕੱਤੀ ਹਾਂ ਬਟਾਲੇ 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 ਹੁੰਦਾ ਹੈ ਇਕੱਤੀ ਅਗਸਤ ਬਟਾਲੇ, ਸਤਾਰਾਂ ਦਾ ਆਪਣਾ ਇੱਥੇ
ਭਾਈ ਭਾਈ ਗੁਰਜੀਤ ਸਿੰਘ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਰਧਾ ਰੱਖਦੇ ਨੇ, ਪਰ ਇਸ ਦੇ ਨਾਲ ਨਾਲ ਹੀ ਉਹਨਾਂ ਨੇ ਸਰਬ ਧਰਮ ਜਿਹੜੇ ਗ੍ਰੰਥ ਨੇ ਉਹਨਾਂ ਦੇ ਸਤਿਕਾਰ ਨੂੰ ਬਹਾਲ ਕਰਨ ਦੇ ਲਈ ਇਹ ਮੰਗ ਕੀਤੀ ਸੀ।
ਬਟਾਲੇ ਕਿੱਥੇ?
ਤਾਂ ਤਕਰੀਬਨ ਪਿਛਲੇ ਦਸ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਉਸ ਟਾਵਰ ਦੇ ਉੱਤੇ ਬੈਠੇ ਨੇ। ਅੱਜ ਪੂਰੇ ਦਸ ਮਹੀਨੇ ਹੋ ਚੁੱਕੇ ਨੇ ਤੇ ਇਸ ਮੋਰਚੇ ਦੀ ਜਿਹੜੀ ਸਥਿਤੀ ਹੈ, ਬੜੀ ਸ਼ਰਮ ਆਉਂਦੀ ਹੈ ਸਾਨੂੰ ਇਹ ਗੱਲ ਕਹਿੰਦੇ ਹਾਂ ਕਿ ਇਸ ਮੋਰਚੇ ਦੇ ਉੱਤੇ ਕੁੱਲ ਗਿਣਤੀ ਦੇ ਸਿੰਘ ਨੇ ਜਿਹੜੇ ਸਿਰਫ ਉਹ ਮੌਜੂਦ ਨੇ।
ਜਾਂ ਤਾਂ ਸਾਡੀ ਕੌਮ ਹੈ ਜਿਹੜੀ ਉਹਨਾਂ ਦੇ ਵਿੱਚੋਂ ਗੁਰੂ ਸਾਹਿਬ ਦਾ ਪਿਆਰ ਸਤਿਕਾਰ ਮੁੱਕ ਚੁੱਕਿਆ, ਜਾਂ ਫਿਰ ਭਾਈ ਆਪਾਂ ਐਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਆਪਦੇ ਕੰਮ ਇੰਨੇ ਜ਼ਿਆਦਾ ਜ਼ਰੂਰੀ ਹੋ ਗਏ ਕਿ ਉਹਨਾਂ ਨੂੰ ਗੁਰੂ ਸਾਹਿਬ ਦੀ ਲੋੜ ਹੀ ਨਹੀਂ ਰਹੀ। ਤਾਂ ਇੱਥੇ ਭਾਈ ਤਲਵਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਤਕਰੀਬਨ ਦਸ ਮਹੀਨੇ ਹੋ ਚੁੱਕੇ ਨੇ ਇਹ ਮੋਰਚਾ ਲੱਗਿਆ ਤੇ ਹੁਣ ਤੱਕ ਵੀ ਮਤਲਬ ਲੋਕ ਨੇ ਜਿਹੜੇ ਇਸ ਮੋਰਚੇ ਦਾ ਸਾਥ ਨਹੀਂ ਦੇ ਰਹੇ, ਜਦੋਂ ਕਿ ਗੁਰਜੀਤ ਸਿੰਘ ਖਾਲਸਾ ਆਪਣੇ ਵਾਸਤੇ ਨਹੀਂ ਬੈਠੇ, ਕਿਸੇ ਨਿੱਜੀ ਹਿੱਤ ਲਈ ਨਹੀਂ ਬੈਠੇ, ਗੁਰੂ ਸਾਹਿਬ ਲਈ ਬੈਠੇ ਆ। ਕੀ ਕਹਿਣਾ ਚਾਹੋਗੇ ਵੀ ਲੋਕ ਨੇ ਜਿਹੜੇ ਕਿਉਂ ਨਹੀਂ ਜੁੜ ਰਹੇ ਸੀ ਮੋਰਚੇ ਦੇ ਨਾਲ?
ਦੇਖੋ ਜੀ, ਜਿਹੜੇ ਆਮ ਲੋਕ ਨੇ ਨਾ, ਉਹ ਕਿਸੇ ਨਾ ਕਿਸੇ ਲੀਡਰ ਦੀ ਅਗਵਾਈ 'ਚ ਸੰਘਰਸ਼ ਕਰਦੇ ਨੇ।
ਹੂੰ
ਹੁਣ ਜਿਹੜੇ ਸਾਡੇ ਪੰਥਕ ਲੀਡਰ ਨੇ, ਪੰਥਕ ਪਾਰਟੀਆਂ ਨੇ, ਸਾਡੀ ਕੌਮ ਦੇ ਪ੍ਰਚਾਰਕ ਨੇ, ਜਦੋਂ ਉਹਨਾਂ ਦੀ ਰੁਝਾਨ ਨਹੀਂ ਹੈ ਇਸ ਪਾਸੇ ਕਿ ਆਪਾਂ ਬੇਅਦਬੀਆਂ ਰੋਕਣ ਵਾਸਤੇ ਕੋਈ ਸਖਤ ਕਾਨੂੰਨ ਬਣਵਾਉਣ ਵਾਸਤੇ ਸੰਘਰਸ਼ ਕਰ ਰਿਹਾ ਭਾਈ ਗੁਰਜੀਤ ਸਿੰਘ, ਉਹਦਾ ਸਾਥ ਦੇਣ ਵਾਸਤੇ ਪਹੁੰਚੀਏ, ਲੋਕਾਂ ਨੂੰ ਪ੍ਰੇਰ ਕੇ ਲੈ ਕੇ ਆਈਏ, ਤਾਂ ਉਦੋਂ ਤੱਕ ਆਮ ਲੋਕਾਂ ਦੇ ਵਿੱਚ ਜਾਗਰਤੀ ਨਹੀਂ ਆਉਂਦੀ ਜਦੋਂ ਤੱਕ ਕੋਈ ਜਿਹੜੇ ਆਗੂ ਬੰਦੇ ਹੁੰਦੇ ਨੇ ਉਹ ਉਹਨਾਂ ਨੂੰ ਜਗਾਉਂਦੇ ਨਹੀਂ।
ਹੂੰ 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 ਹੂੰ
ਅਸੀਂ ਸਮਝਦੇ ਹਾਂ ਕਿ ਇਹਦੇ ਵਿੱਚ ਜ਼ਿਆਦਾ ਕਸੂਰ ਸਾਡੇ ਜਿਹੜੇ ਪੰਥਕ ਲੀਡਰ ਨੇ ਜਾਂ ਜਿਹੜੇ ਪ੍ਰਚਾਰਕ ਨੇ, ਇਤਿਹਾਸਕ ਸੰਪਰਦਾਵਾਂ ਬਣੀਆਂ ਹੋਈਆਂ ਨੇ, ਆਪਦੇ ਆਪ ਨੂੰ ਬਹੁਤ ਵੱਡੇ ਦੱਸਦੇ ਨੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਅਸੀਂ ਅੰਮ੍ਰਿਤ ਛਕਾਉਂਦੇ ਹਾਂ, ਸਾਡੇ ਸੰਤ ਬਾਬੇ ਨੇ, ਬ੍ਰਹਮ ਗਿਆਨੀ ਨੇ, ਕਰੋੜਾਂ ਦੀਆਂ ਗੱਡੀਆਂ ਨੇ ਉਹਨਾਂ ਕੋਲੇ, ਕਰੋੜਾਂ ਦੇ ਉਹਨਾਂ ਨੇ ਮਹਿਲ ਬਣਾਏ ਹੋਏ ਨੇ ਸਿੱਖ ਸਿੱਖੀ ਦੇ ਪ੍ਰਚਾਰ ਦੇ ਆਧਾਰ 'ਤੇ।
ਹੂੰ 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 ਹੂੰ
ਪਰ ਜੋ ਇਹ ਗੱਲ ਉਹਨਾਂ ਨਾਲ ਕਰਦੇ ਹਾਂ ਬੇਅਦਬੀ ਦੀ ਗੱਲ 'ਤੇ, ਉਹਨਾਂ ਨੂੰ ਜਾ ਜਾ ਕੇ ਵੀ ਸੱਦੇ ਦਿੱਤੇ ਨੇ, ਉਹਨਾਂ ਤੱਕ ਬਹੁਤ ਤੱਕ ਪਹੁੰਚ ਕੀਤੀ ਹੈ, ਪਰ ਜੋ ਉਹਨਾਂ ਨੂੰ ਅੱਗੋਂ ਵਤੀਰਾ ਰੱਖਣਾ ਚਾਹੀਦਾ ਇਸ ਮਾਮਲੇ 'ਚ, ਉਹ ਕੋਈ ਬਹੁਤਾ ਵਧੀਆ ਨਹੀਂ ਹੈ।
ਹੂੰ ਤੇ ਭਾਈ ਸਾਹਿਬ, ਜਦੋਂ ਵੀ ਇੱਥੇ ਇਕੱਠ ਰੱਖਿਆ ਗਿਆ, ਤਕਰੀਬਨ ਜਦੋਂ ਇਕੱਠ ਰੱਖਿਆ ਜਾਂਦਾ ਸੀ, ਹਰ ਇੱਕ ਤਰ੍ਹਾਂ ਸੂਚਨਾ ਪਹੁੰਚਾਉਣ ਦੀ ਲੋਕਾਂ ਦਾ ਕੋਸ਼ਿਸ਼ ਕੀਤੀ ਜਾਂਦੀ ਸੀ, ਪੰਜਾ ਪਿੰਡਾਂ ਦੇ ਵਿੱਚ ਪੋਸਟਰ ਵੀ ਲਗਵਾਏ ਗਏ ਅਤੇ ਸੋਸ਼ਲ ਮੀਡੀਆ ਰਾਹੀਂ ਵੀ ਜਿੰਨਾ ਕੁ ਪ੍ਰਚਾਰ ਹੋ ਸਕਦਾ ਸੀ ਉਹ ਕੀਤਾ ਗਿਆ, ਪਰ ਇੱਥੇ ਕੋਈ ਵੀ ਅਜਿਹੀ ਵੱਡੀ ਧਾਰਮਿਕ ਸ਼ਖਸੀਅਤ ਹੈ ਜਿਹੜੀ ਕਹਿ ਦਈਏ ਵੀ ਸਿੱਖ ਪੰਥ ਦੀ, ਹਾਲਾਂਕਿ ਬਾਕੀ ਧਰਮਾਂ ਦੇ ਮੈਨੇ ਦੇਖਿਆ ਵੀ ਇੱਥੇ ਸਾਥ ਦੇਣ ਦੇ ਲਈ ਪਹੁੰਚੇ ਨੇ, ਪਰ ਸਿੱਖ ਪੰਥ ਦੀ ਕੋਈ ਵੀ ਵੱਡੀ ਸ਼ਖਸੀਅਤ ਇੱਥੇ ਸਾਥ ਦੇਣ ਲਈ ਨਹੀਂ ਪਹੁੰਚੀ, ਇਹਦਾ ਕਾਰਨ ਕੀ ਮੰਨਦੇ ਹੋ?
ਇਹ ਚਲੋ ਪਿੱਛੇ ਤਕਰੀਬਨ ਦੋ ਮਹੀਨਿਆਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੋਏ ਨੇ, ਉਹਨਾਂ ਦੇ ਵਿੱਚ ਕਈ ਸਾਡੇ ਕੌਮੀ ਜਿਹੜੇ ਹੈਗੇ ਨੇ ਪ੍ਰਚਾਰਕ ਉਹ ਆਏ ਵੀ ਨੇ, ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾ ਸਾਹਿਬ ਵਾਲੇ ਵੀ ਆਏ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਵੀ ਇੱਥੇ ਆਏ ਨੇ।
ਹੂੰ
ਪਰ ਜਿਹੜੀ ਵੱਡੀ ਗਿਣਤੀ ਵਿੱਚ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ, ਸੰਗਤ ਨੂੰ ਪ੍ਰੇਰ ਕੇ ਲੈ ਕੇ ਆਉਣਾ ਚਾਹੀਦਾ, ਕਿਉਂਕਿ ਉਹਨਾਂ ਕੋਲ ਸਮਰੱਥਾ ਬਹੁਤ ਹੈ ਸੰਗਤ ਨੂੰ ਲੈ ਕੇ ਆਉਣ ਦੀ। ਅਸੀਂ ਇਕੱਠ ਰੱਖਦੇ ਹਾਂ, ਅਸੀਂ ਕਾਲ ਦਿੰਦੇ ਹਾਂ, ਸਾਡਾ ਐਡਾ ਵੱਡਾ ਕੱਦ ਨਹੀਂ ਹੈ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ, ਕਿ ਸਾਡੀ ਕਾਲ 'ਤੇ ਵੱਡਾ ਇਕੱਠ ਹੋ ਜੇ।
ਹੂੰ ਹੂੰ
ਜਿਨ੍ਹਾਂ ਦੀ ਕਾਲ 'ਤੇ ਹੋ ਸਕਦਾ ਉਹ ਇਸ ਪਾਸੇ ਕੋਈ ਯੋਗਦਾਨ ਪਾਉਣ ਨੂੰ ਤਿਆਰ ਨਹੀਂ ਹੈਗੇ।
ਹੂੰ
ਅਸੀਂ ਇਹ ਸਮਝਦੇ ਹਾਂ ਜਿਹੜੇ ਆਏ ਨੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਨਹੀਂ ਆਏ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਵੀ ਆਉਣਾ ਚਾਹੀਦਾ।
ਤੇ ਬਾਬਾ ਜੀ, ਹੁਣ ਜਦੋਂ ਕੈਬਨਿਟ ਦੇ ਵਿੱਚ ਇਹ ਮਤਾ ਪਾਸ ਹੋ ਚੁੱਕਿਆ ਹੈ ਕਿ ਇਹ ਬਿੱਲ ਹੈ ਜਿਹੜਾ ਇਸ ਤਰ੍ਹਾਂ ਦਾ ਬਿੱਲ ਹੈ ਇੱਕ ਪਾਸ ਕੀਤਾ ਗਿਆ ਕਿ ਹਾਂ ਚਲੋ ਇਹਦੇ ਉੱਤੇ ਵਿਚਾਰ ਕੀਤਾ ਜਾਊਗਾ, ਸਰਕਾਰ ਨੇ ਭਰੋਸਾ ਵੀ ਦਵਾਇਆ, ਆਸ਼ਵਾਸਨ ਵੀ ਦਵਾਇਆ, ਤਾਂ ਉਸ ਤੋਂ ਬਾਅਦ ਹੁਣ ਜਦੋਂ ਮੋਰਚੇ ਦੀ ਸਥਿਤੀ ਹੈ, ਫਿਰ ਮੋਰਚਾ ਉਦੋਂ ਫਿਰ ਭਾਈ ਸਾਹਿਬ ਨੂੰ ਥੱਲੇ ਕਿਉਂ ਨਹੀਂ ਉਤਾਰਿਆ ਗਿਆ, ਜਦੋਂ ਸਰਕਾਰ ਨੇ ਭਰੋਸਾ ਤਾਂ ਦਵਾਤਾ ਕਿ ਤੁਸੀਂ ਭਾਈ ਇਹ ਬਿੱਲ ਬਣੂਗਾ ਵੀ ਅਸੀਂ ਇਹਦੇ ਉੱਤੇ ਕੰਮ ਹੈ ਜਿਹੜਾ ਸ਼ੁਰੂ ਕਰ ਦਿੱਤਾ ਗਿਆ।
ਥੋੜ੍ਹਾ ਜਿਹਾ ਇੱਥੇ ਮੈਂ ਤੁਹਾਨੂੰ ਇਹਦੀ ਪਿਛਲੀ ਜਿਹੜੀ ਬੈਕਗਰਾਉਂਡ ਤੁਹਾਨੂੰ ਉਹ ਵੀ ਦੱਸਣੀ ਚਾਹੁੰਦਾ।
ਹੂੰ
ਅਠਾਈ ਜੂਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਸਾਡੀ ਮੀਟਿੰਗ ਹੋਈ ਸੀ। ਇੱਥੋਂ ਡੈਲੀਗੇਸ਼ਨ ਦੇ ਤੌਰ ਤੇ ਅਸੀਂ ਗਏ ਸੀ ਭਾਈ ਗੁਰਜੀਤ ਸਿੰਘ ਖਾਲਸਾ ਦੀ ਗੱਲ ਉਹਨਾਂ ਤੱਕ ਰੱਖਣ ਲਈ।
ਹੂੰ
ਜਦੋਂ ਜਾ ਕੇ ਅਸੀਂ ਉੱਥੇ ਗੱਲ ਕੀਤੀ ਤਾਂ ਉਹਨਾਂ ਦੇ ਹੋਮ ਸੈਕਟਰੀ ਵੀ, ਚੀਫ ਸੈਕਟਰੀ, ਸਾਰੀ ਬੜੀ ਅਫੀਸ਼ੀਅਲ ਤਰੀਕੇ ਵਧੀਆ ਉਹਨਾਂ ਨਾਲ ਮੀਟਿੰਗ ਹੋਈ।
ਹੂੰ ਹੂੰ ਹੂੰ
ਉਸ ਮੀਟਿੰਗ ਦੇ ਵਿੱਚ ਖੁਦ ਭਗਵੰਤ ਮਾਨ ਮੰਨੇ ਕਿ ਜਿਹੜੀ ਤੁਹਾਡੀ ਡਿਮਾਂਡ ਆ ਬਿਲਕੁਲ ਜੈਨੂਅਨ ਆ।
ਹੂੰ
ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਅਸੀਂ ਵੀ ਇਹ ਗੱਲ ਰੱਖੀ ਹੈ ਕਿ ਜੇ ਸਾਡੀ ਸਰਕਾਰ ਬਣਦੀ ਆ ਤਾਂ ਬੇਅਦਬੀਆਂ ਰੋਕਣ ਲਈ ਸਖਤ ਕਾਨੂੰਨ ਬਣੂਗਾ, ਅਸੀਂ ਇਹ ਕਾਨੂੰਨ ਜ਼ਰੂਰ ਬਣਾਵਾਂਗੇ।
ਹੂੰ
ਅਸੀਂ ਉਹਨਾਂ ਨੂੰ ਇਹੀ ਡਿਮਾਂਡ ਰੱਖੀ ਕਿ ਇਹਦਾ ਪਹਿਲਾ ਸਟੈਪ ਇਹ ਬਣਦਾ ਕੈਬਨਿਟ ਦੇ ਵਿੱਚ ਪਾਸ ਕਰਨਾ, ਤੁਸੀਂ ਕੈਬਨਿਟ ਦੀ ਮੀਟਿੰਗ ਸੱਦੋ ਤੇ ਕਾਨੂੰਨ ਪਾਸ ਕਰੋ।
ਹੂੰ ਹੂੰ
ਉਹ ਕਹਿੰਦੇ ਵੀ ਠੀਕ ਹੈ, ਅਸੀਂ ਕਹਿੰਦੇ ਅਨਾਉਂਸ ਕਰ ਦਿੰਦੇ ਹਾਂ। ਅਸੀਂ ਅਜੇ ਰਸਤੇ ਵਿੱਚ ਸੀ, ਉਹ ਉਹਨਾਂ ਦਾ ਇੱਕ ਅਫੀਸ਼ੀਅਲ ਸਟੇਟਮੈਂਟ ਵੀ ਜਾਰੀ ਹੋ ਗਿਆ ਕਿ ਅਸੀਂ ਕਾਨੂੰਨ ਬਣਾਉਣ ਜਾ ਰਹੇ ਹਾਂ, ਇਹਦੇ ਵਾਸਤੇ ਸਪੈਸ਼ਲ ਸਦਨ ਵੀ ਸੱਦਿਆ ਜਾਊਗਾ, ਕੈਬਨਿਟ ਮੀਟਿੰਗ ਵੀ ਸੱਦੀ ਜਾਊਗੀ।
ਹੂੰ ਹੂੰ
ਜਦੋਂ ਦਸ ਤੇ ਗਿਆਰਾਂ ਤਰੀਕ ਦਾ ਸੈਸ਼ਨ ਸੱਦਣ ਦੀ ਗੱਲ ਆਈ ਤਾਂ ਉਹ ਸੈਸ਼ਨ ਦੇ ਵਿੱਚ ਪਹਿਲਾਂ ਤਾਂ ਇਹਦੇ ਕੋਈ ਡਿਸਕਸ ਨਹੀਂ ਹੋਇਆ।
ਹੂੰ ਹੂੰ
ਫਿਰ ਤੇਰਾਂ ਤੇ ਚੌਦਾਂ ਦੀ ਬਾਰਾਂ ਤੇ ਤੇਰਾਂ ਦੀ ਛੁੱਟੀ ਸੀ, ਚੌਦਾਂ ਤੇ ਪੰਦਰਾਂ ਨੂੰ ਇਹਦੇ ਡਿਸਕਸ ਕਰਨ ਦੀ ਗੱਲ ਚੱਲੀ। ਤਾਂ ਉੱਥੇ ਜਦੋਂ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਗਿਆ ਤਾਂ ਉਹਦੇ ਨਾਲ ਉੱਥੇ ਇੱਕ ਮਤਾ ਨਾਲ ਹੀ ਇਹ ਰੱਖ ਦਿੱਤਾ ਗਿਆ ਕਿ ਬਿੱਲ ਸਿਲੈਕਟ ਕਮੇਟੀ ਨੂੰ ਭੇਜਿਆ ਜਾਊਗਾ।
ਹੂੰ
ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਵੀ ਗੁੰਮਰਾਹ ਕੀਤਾ ਗਿਆ ਕਿ ਦੇਖੋ ਪ੍ਰਤਾਪ ਸਿੰਘ ਬਾਜਵਾ ਜੋ ਹੋਰ ਹੋਰ ਆਪੋਜੀਸ਼ਨ ਦੇ ਲੀਡਰਾਂ ਨੇ ਸੁਝਾਅ ਦਿੱਤੇ ਨੇ ਕਿ ਇਸ ਮਾਮਲੇ ਵਿੱਚ ਆਪਾਂ ਸਾਰਿਆਂ ਦੇ ਹੋਰ ਸੁਝਾਅ ਲਈਏ, ਇਸ ਕਰਕੇ ਸਿਲੈਕਟ ਕਮੇਟੀ ਨੂੰ ਭੇਜ ਰਹੇ ਹਾਂ।
ਹੂੰ ਹੂੰ
ਜਦ ਕਿ ਤੇਰਾਂ ਤਰੀਕ ਦੇ ਵਿਧਾਨ ਸਭਾ ਦੇ ਉੱਤੇ ਜੋ ਕੰਮਕਾਜ ਦੀ ਸੂਚੀ ਪਾਈ ਗਈ ਹੈ, ਉਹ ਮੇਰੇ ਕੋਲ ਹੈ ਡਾਕੂਮੈਂਟ ਅੱਜ ਵੀ, ਉਹ ਉਹਦੇ ਵਿੱਚ ਉਹਨਾਂ ਸਪਸ਼ਟ ਲਿਖਿਆ ਹੋਇਆ ਕਿ ਇਹ ਬਿੱਲ ਪੇਸ਼ ਕੀਤਾ ਜਾਊਗਾ ਵਿਧਾਨ ਸਭਾ ਦੇ ਵਿੱਚ ਤੇ ਦੂਜਾ ਬਿੱਲ ਇਹ ਪੇਸ਼ ਕੀਤਾ ਜਾਊਗਾ ਕਿ ਸਿਲੈਕਟ ਕਮੇਟੀ ਨੂੰ ਭੇਜਿਆ ਜਾਵੇ।
ਹੂੰ ਹੂੰ ਹੂੰ
ਜਿਹੜੇ ਭਾਈ ਗੁਰਜੀਤ ਸਿੰਘ ਖਾਲਸਾ ਨੇ ਉਹ ਇਸੇ ਗੱਲ ਤੇ ਦ੍ਰਿੜ ਸੀ ਕਿ ਕਾਨੂੰਨ ਦੀ ਜਿਹੜੀ ਪ੍ਰਕਿਰਿਆ ਸਰਕਾਰ ਦੀ ਨੀਅਤ ਸਾਫ਼ ਨਹੀਂ ਲੱਗ ਰਹੀ, ਇਸ ਕਰਕੇ ਉਹ ਹੇਠਾਂ ਨਹੀਂ ਉਤਰੇ।
ਹੂੰ ਹੂੰ
ਜਦ ਕਿ ਹੁਣ ਆਪਾਂ ਇਹ ਦੇਖੋ ਕਿ ਇਹਨਾਂ ਨੇ ਛੇ ਮਹੀਨੇ ਦਾ ਸਮਾਂ ਰੱਖਿਆ ਸਿਲੈਕਟ ਕਮੇਟੀ ਦਾ।
ਹੂੰ
ਹੁਣ ਸਿਲੈਕਟ ਕਮੇਟੀ ਦੀ ਪਿਛਲੀ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਅਨਾਉਂਸ ਕੀਤਾ ਕਿ ਇਕੱਤੀ ਅਗਸਤ ਤੱਕ ਲੋਕਾਂ ਦੇ ਸੁਝਾਅ ਲਏ ਜਾਣਗੇ।
ਹੂੰ
ਜਦੋਂ ਇਕੱਤੀ ਅਗਸਤ ਤੱਕ ਲੋਕਾਂ ਦੇ ਸੁਝਾਅ ਹੀ ਲੈ ਲਏ ਗਏ ਤਾਂ ਅੱਗੇ ਛੇ ਚਾਰ ਮਹੀਨੇ ਹੋਰ ਵਿੱਚ ਜੋੜਨ ਦਾ ਕੀ ਫਾਇਦਾ?
ਹੂੰ
ਹੁਣ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਅਨਾਉਂਸ ਕੀਤੀ ਸੀ ਕਿ ਉਹ ਲੋਕਾਂ ਦੇ ਸੁਝਾਅ ਲੈ ਕੇ ਪਾਸ ਕੀਤੀ ਸੀ।
ਹੂੰ
ਜਦੋਂ ਵਿਰੋਧ ਹੋਇਆ, ਕਿਸਾਨਾਂ ਨੇ ਵਿਰੋਧ ਕਰਿਆ, ਪੰਜਾਬ ਦੇ ਲੋਕਾਂ ਨੇ ਵਿਰੋਧ ਕਰਿਆ, ਤਾਂ ਉਹ ਵਾਪਸ ਵੀ ਲੈ ਲਈ।
ਹੂੰ
ਕੀ ਵਾਪਸ ਲੈਣ ਵਾਸਤੇ ਲੋਕਾਂ ਦੇ ਸੁਝਾਅ ਲਏ ਸੀ ਜਿਹੜੇ ਉਹਦੇ ਹੱਕ 'ਚ ਸੀ ਜਾਂ ਉਹਦੇ ਖਿਲਾਫ ਸੀ?
ਹੂੰ
ਹੋਰ ਤਾਂ ਜਿਹੜੇ ਕੰਮ ਕਰ ਰਹੇ ਨੇ ਉਹਦੇ ਬਾਰੇ ਕੁਛ ਨਹੀਂ, ਸਰਕਾਰ ਫੈਸਲਾ ਕਰਦੀ ਆ, ਨੋਟੀਫਿਕੇਸ਼ਨ ਜਾਰੀ ਹੁੰਦੇ ਹੀ ਪਤਾ ਲੱਗਦਾ ਜੀ ਇਹ ਕਾਨੂੰਨ ਲਾਗੂ ਹੋ ਗਿਆ।
ਹੂੰ
ਜਿਹੜਾ ਇਹ ਬੇਅਦਬੀ ਸੰਬੰਧੀ ਕਾਨੂੰਨ ਆ, ਜਿਹਦਾ ਕੋਈ ਵਿਰੋਧ ਹੀ ਨਹੀਂ ਕਰ ਸਕਦਾ ਹੈਗਾ, ਜਿਹੜੀ ਇੱਕ ਬਿਲਕੁਲ ਜਾਇਜ਼ ਮੰਗ ਆ, ਉਹਦੇ ਵਾਸਤੇ ਕਹਿ ਰਹੇ ਨੇ ਅਸੀਂ ਛੇ ਮਹੀਨੇ ਦੇ ਸੁਝਾਅ ਲਵਾਂਗੇ।
ਪਰ ਕਿਤੇ ਨਾ ਕਿਤੇ ਲੋਕਾਂ ਦੇ ਇਹ ਵੀ ਵਿਚਾਰ ਸਾਹਮਣੇ ਆਉਂਦੇ ਨੇ, ਲੋਕ ਕਹਿੰਦੇ ਵੀ ਅਸੀਂ ਬੜੇ ਮੋਰਚੇ ਦੇਖ ਚੁੱਕੇ ਹਾਂ ਪੰਜਾਬ ਦੇ ਵਿੱਚ, ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਮੋਰਚੇ ਲੱਗਦੇ ਨੇ ਤੇ ਮੋਰਚੇ ਨੇ ਜਿਹੜੇ ਉਹ ਵਿਕ ਜਾਂਦੇ ਨੇ। ਕਿਤੇ ਨਾ ਕਿਤੇ ਲੋਕਾਂ ਦਾ ਭਰੋਸਾ ਵੀ ਨਹੀਂ ਬੱਝਾ, ਇਹ ਵੀ ਵਿਚਾਰ ਸਾਹਮਣੇ ਆਏ ਸੀ ਕਿ ਲੋਕਾਂ ਨੇ ਭਰੋਸਾ ਨਹੀਂ ਕੀਤਾ, ਕਹਿੰਦੇ ਵੀ ਆਖਿਰ ਇਸ ਮੋਰਚੇ ਨੇ ਵੀ ਵਿਕ ਜਾਣਾ, ਇੱਥੇ ਜਿਹੜੇ ਆਗੂ ਨੇ ਉਹਨਾਂ ਨੇ ਪੈਸੇ ਲੈ ਕੇ ਪਾਸੇ ਹਟ ਜਾਣਾ ਤੇ ਅਸੀਂ ਐਵੇਂ ਹੀ ਧੁੱਪਾਂ ਦੇ ਵਿੱਚ ਮੋਰਚੇ ਲਾਉਂਦੇ ਰਹਾਂਗੇ।
ਫਿਰ ਤੁਸੀਂ ਇਹ ਦੱਸੋ ਜੀ ਕਿ ਫਿਰ ਆਪਾਂ ਸਿਰਫ ਸ਼ਹੀਦੀ ਦਾ ਜਿਹੜਾ ਸ਼ਹੀਦ ਹੋਊਗਾ ਉਹਦੇ 'ਤੇ ਯਕੀਨ ਕਰਾਂਗੇ?
ਜਿਵੇਂ ਦੀਪ sidhu ਨੂੰ ਐਕਸੀਡੈਂਟ ਹੋਇਆ ਸੀ, ਸ਼ਹੀਦ ਵੀ ਕਹਿੰਦੇ ਆ, ਕੋਈ ਐਕਸੀਡੈਂਟ ਵੀ ਕਹਿੰਦਾ, ਦੋਹੇ ਪੱਖ ਚੱਲਦੇ ਨੇ।
ਹੂੰ ਹੂੰ ਦੋ ਹੀ ਚੱਲਦੇ,
ਉਹਦੇ ਭੋਗ ਤੇ ਬਹੁਤ ਵੱਡੇ ਇਕੱਠ ਹੋਏ ਫਤਿਹਗੜ੍ਹ ਸਾਹਿਬ, ਠੀਕ ਹੈ।
ਵੱਡੇ ਇਕੱਠ ਹੋਏ। ਹੂੰ
ਫਿਰ ਤਾਂ ਆਪਾਂ ਸਿਰਫ ਸਿੱਖਾਂ ਦੇ ਵਿੱਚ ਅੱਜ ਇਹ ਭਾਵਨਾ ਬਣ ਗਈ, ਇਹਦਾ ਮਤਲਬ ਕਿ ਜਿਹੜਾ ਆਪਦੀ ਜਾਨ ਦਊਗਾ ਅਸੀਂ ਉਹਨੂੰ ਸੱਚਾ ਮੰਨਾਂਗੇ।
ਹੂੰ
ਇਹੀ ਪਹਿਲਾਂ ਹੋਇਆ ਗੁਰਬਖਸ਼ ਸਿੰਘ ਖਾਲਸਾ ਨਾਲ।
ਹੂੰ
ਉਹ ਵੀ ਇਨਸਾਨ ਕੋਈ ਮਾੜਾ ਨਹੀਂ ਸੀਗਾ, ਉਹ ਵੀ ਇਮਾਨਦਾਰ ਬੰਦਾ ਸੀ, ਪਰ ਲੋਕਾਂ ਦੇ ਸ਼ੱਕਾਂ ਨੇ, ਲੋਕਾਂ ਦੇ ਮਿਹਣਿਆਂ ਨੇ ਉਹਦੀ ਜਾਨ ਲੈ ਲਈ।
ਹੂੰ
ਹੁਣ ਭਾਈ ਗੁਰਜੀਤ ਸਿੰਘ ਖਾਲਸਾ ਦੀ ਅਸੀਂ ਇਹ ਬਹੁਤ ਵੱਡੀ ਪ੍ਰਾਪਤੀ ਮੰਨਦੇ ਹਾਂ ਕਿ ਦਸ ਮਹੀਨਿਆਂ ਦੇ ਵਿੱਚ ਇਹ ਸੰਘਰਸ਼ ਬੇਦਾਗ ਆ।
ਹੂੰ
ਇਹ ਸੰਘਰਸ਼ 'ਤੇ ਕੋਈ ਪੈਸੇ ਦਾ ਦਾਗ ਨਹੀਂ, ਕੋਈ ਕਿਰਦਾਰ ਪੱਖੋਂ ਮਾੜੇ ਬੰਦੇ ਇਸ ਸੰਘਰਸ਼ ਦੀ ਅਗਵਾਈ ਨਹੀਂ ਕਰ ਰਹੇ, ਬਿਲਕੁਲ ਬੇਦਾਗ ਇਹ ਸੰਘਰਸ਼ ਰਿਹਾ।
ਹੂੰ
ਇਹੀ ਇਹ ਸੰਘਰਸ਼ ਦੀ ਬਹੁਤ ਵੱਡੀ ਜਿੱਤ ਹੈ। ਅੱਗੇ ਜੋ ਸਰਕਾਰ ਤੋਂ ਮੰਗ ਜਿਹੜੀ ਮਨਜ਼ੂਰ ਕਰਵਾਉਣ ਦੀ ਗੱਲ ਹੈ, ਉਹ ਚੱਲ ਰਹੀ ਹੈ। ਜੇ ਇਸ ਸੰਘਰਸ਼ ਵਿੱਚ ਕੋਈ ਕਮੀ ਹੁੰਦੀ ਜਾਂ ਕੋਈ ਇਹਦੇ ਵਿੱਚ ਕੋਈ ਕਿਰਦਾਰ ਦੇ ਮਾੜੇ ਬੰਦੇ ਹੁੰਦੇ, ਕੋਈ ਲਾਲਚ ਦੀ ਗੱਲ ਹੁੰਦੀ, ਪੈਸੇ ਦੀ ਗੱਲ ਹੁੰਦੀ, ਤਾਂ ਸਰਕਾਰ ਕੈਬਨਿਟ ਦੇ ਵਿੱਚ ਪਾਸ ਕਰਕੇ ਵਿਧਾਨ ਸਭਾ ਤੱਕ ਬਿੱਲ ਨਹੀਂ ਆਉਂਦਾ ਸੀ, ਨਾ ਕੋਈ ਸੰਘਰਸ਼ ਫਿਰ ਦਸ ਮਹੀਨੇ ਚੱਲਦੇ ਹੁੰਦੇ ਨੇ।
ਹੂੰ ਹੂੰ
ਉਹ ਤਾਂ ਦਸ ਪੰਦਰਾਂ ਦਿਨ ਲਈ ਚੱਲੇ, ਮਹੀਨਾ ਦੋ ਮਹੀਨੇ ਲਈ ਚੱਲੇ, ਪੈਸਾ ਇਕੱਠਾ ਕਰਿਆ, ਚਲੋ ਜੀ ਸਰਕਾਰ ਨਾਲ ਸਮਝੌਤਾ ਹੋ ਗਿਆ।
ਹੂੰ
ਭਾਈ ਗੁਰਜੀਤ ਸਿੰਘ ਨੂੰ ਵੀ ਬਹੁਤ ਸੁਨੇਹੇ ਆਏ ਨੇ, ਖੁਦ ਸਾਡੇ ਰਾਹੀਂ ਗਏ ਨੇ ਸੁਨੇਹੇ ਕਿ ਅਸੀਂ ਫਲਾਣੇ ਮੰਤਰੀ ਨੂੰ ਲੈ ਆਉਂਦੇ ਹਾਂ, ਫਲਾਣੇ ਅਸੀਂ ਆਪੋਜੀਸ਼ਨ ਦੇ ਲੀਡਰ ਨੂੰ ਲੈ ਆਉਂਦੇ ਹਾਂ, ਜਾਂ ਜਿਹਨੂੰ ਤੁਸੀਂ ਕਹਿੰਦੇ ਹੋ ਉਹਨੂੰ ਲੈ ਆਉਣਾ, ਤੁਸੀਂ ਉਤਰੇ ਆਓ ਜੀ, ਤੁਸੀਂ ਬਹੁਤ ਤਕਲੀਫ 'ਚੋਂ, ਤੁਸੀਂ ਆਪਦਾ ਇਲਾਜ ਕਰਾਓ।
ਹੂੰ
ਪਰ ਭਾਈ ਗੁਰਜੀਤ ਸਿੰਘ ਦੀ ਦ੍ਰਿੜਤਾ ਕਾਰਨ ਹੀ ਇਹ ਜਿਹੜਾ ਬਿੱਲ ਹੈ ਕੈਬਨਿਟ ਦੇ ਵਿੱਚੋਂ ਪਾਸ ਹੋ ਕੇ ਵਿਧਾਨ ਸਭਾ ਦੀ ਚਰਚਾ ਦੇ ਟੇਬਲ ਤੱਕ ਪਹੁੰਚਿਆ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਰਾਹੀਂ ਸੁਨੇਹੇ ਪਹੁੰਚੇ ਨੇ, ਤਾਂ ਜਦੋਂ ਤੁਹਾਡੇ ਤੁਸੀਂ ਭਾਈ ਗੁਰਜੀਤ ਸਿੰਘ ਖਾਲਸਾ ਦੀ ਸੋਚ ਤੇ ਪਹਿਰਾ ਦੇ ਰਹੇ ਹੋ, ਤੁਸੀਂ ਉਹਨਾਂ ਦੇ ਨਾਲ ਖੜ੍ਹੇ ਹੋ, ਫਿਰ ਤੁਹਾਡੇ ਕੋਲੇ ਜਿਹੜਾ ਪ੍ਰਸਤਾ ਪ੍ਰਸਤਾਵ ਰੱਖਿਆ ਜਾਂਦਾ ਸੀ, ਤੁਸੀਂ ਉਹ ਪ੍ਰਸਤਾਵ ਜਦੋਂ ਤੁਹਾਨੂੰ ਲੱਗਦਾ ਸੀ ਕਿ ਉਹ ਮੋਰਚੇ ਦੇ ਰੂਲ ਦੇ ਅਕੋਰਡਿੰਗਲੀ ਨਹੀਂ ਹੈਗਾ, ਮੋਰਚੇ ਦੇ ਸਿਧਾਂਤਾਂ ਨੂੰ ਫੋਲੋ ਨਹੀਂ ਕਰਦਾ, ਫਿਰ ਤੁਹਾਨੂੰ ਲੋੜ ਹੀ ਕੀ ਪੈ ਗਈ ਸੀ ਗੁਰਜੀਤ ਸਿੰਘ ਖਾਲਸਾ ਤੱਕ ਉਹ ਲੈ ਕੇ ਜਾਣ ਦੀ ਸੁਨੇਹੇ?
ਹਾਂਜੀ, ਨਹੀਂ ਸਾਡਾ ਫਰਜ਼ ਬਣਦਾ ਜੀ, ਸ ਕਿਉਂਕਿ ਕੁਰਬਾਨੀ ਇਸ ਸੰਘਰਸ਼ ਦੇ ਵਿੱਚ ਸਭ ਤੋਂ ਵੱਡੀ ਭਾਈ ਗੁਰਜੀਤ ਸਿੰਘ ਦੀ ਆ।
ਹੂੰ
ਤਕਲੀਫ ਹੈ ਜਿਹੜੀ ਦਸ ਮਹੀਨੇ ਤੋਂ ਸਭ ਤੋਂ ਵੱਧ ਭਾਈ ਗੁਰਜੀਤ ਸਿੰਘ ਕੱਢ ਰਹੇ ਨੇ।
ਹੂੰ
ਉਹਨਾਂ ਦਾ ਜੋ ਫੈਸਲਾ ਅਸੀਂ ਉਹਦੇ ਨਾਲ ਸਹਿਮਤ ਹਾਂ, ਅਸੀਂ ਕੋਈ ਆਪਦਾ ਫੈਸਲਾ ਨਹੀਂ ਉਹਨਾਂ ਦੇ ਥੋਪਣਾ ਚਾਹੁੰਦੇ।
ਹੂੰ ਹੂੰ
ਜੋ ਸੁਨੇਹਾ ਆਊਗਾ ਉਹ ਜਿਵੇਂ ਦਾ ਆਊਗਾ, ਜਿਉਂ ਦਾ ਤਿਉਂ ਉਹਨਾਂ ਤੱਕ ਪਹੁੰਚੂਗਾ, ਜੋ ਉਹਨਾਂ ਦਾ ਜਵਾਬ ਹੋਊਗਾ ਉਹ ਸਰਕਾਰ ਤੱਕ ਪਹੁੰਚੂਗਾ।
ਉਹ ਫੈਸਲਾ ਹੋਊਗਾ।
ਸਾਡਾ ਕੰਮ ਤਾਂ ਸਿਰਫ ਇੱਕ ਮੀਡੀਏਟਰ ਦਾ।
ਹੂੰ
ਅਸੀਂ ਜਦੋਂ ਸੀ ਐਮ ਭਗਵੰਤ ਮਾਨ ਨਾਲ ਮੀਟਿੰਗ ਹੋਈ ਆ ਜਾਂ ਹੋਮ ਡਿਪਾਰਟਮੈਂਟ ਦੇ ਨਾਲ ਮੀਟਿੰਗ ਹੋਈ ਆ, ਉੱਥੇ ਮੈਂ ਦੱਸਣਾ ਚਾਹੁੰਦਾ ਤੁਹਾਡੇ ਰਾਹੀਂ ਸੰਗਤ ਨੂੰ ਵੀ, ਆਮ ਲੋਕਾਂ ਨੂੰ ਵੀ, ਅਸੀਂ ਇਹਨਾਂ ਮੀਟਿੰਗਾਂ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਦੇ ਭਰਾ ਨੂੰ ਨਾਲ ਲੈ ਕੇ ਜਾਂਦੇ ਰਹੇ ਹਾਂ।
ਹੂੰ
ਜਦ ਕਿ ਇਹ ਕਹਿੰਦੇ ਸੀ ਕਿ ਚਲੋ ਹਰੇਕ ਬੰਦੇ ਦਾ ਦੇਖੋ ਆਪੋ ਆਪਣਾ ਮਿਆਰ ਹੁੰਦਾ, ਉਹ ਖੇਤੀਬਾੜੀ ਵਾਲੇ ਬੰਦੇ ਨੇ, ਕਹਿੰਦੇ ਉਹਨਾਂ ਨੂੰ ਗੱਲਬਾਤ ਕਰਨ ਦਾ ਇੰਨਾ ਤਰੀਕਾ ਨਹੀਂ ਹੈ ਜਾਂ ਨੌਲੇਜ ਨਹੀਂ ਹੈ।
ਹੂੰ
ਅਸੀਂ ਕਿਹਾ ਵੀ ਬਿਲਕੁਲ ਨਾ ਬੋਲਣ ਉਹ, ਉਹ ਕੁਛ ਨਾ ਕਰਨ, ਕੋਈ ਗੱਲ ਨਹੀਂ, ਸਿਰਫ ਸਾਡੇ ਨਾਲ ਚੱਲਣ।
ਹੂੰ
ਇੱਕ ਤਰ੍ਹਾਂ ਨਾਲ ਅਸੀਂ ਉਹਨਾਂ ਨੂੰ ਉਹ ਮੀਟਿੰਗਾਂ ਦਾ ਗਵਾਹ ਦੇ ਤੌਰ 'ਤੇ ਨਾਲ ਬਿਠਾਇਆ ਤਾਂ ਕਿ ਭਾਈ ਗੁਰਜੀਤ ਸਿੰਘ ਤੱਕ ਵੀ ਸਹੀ ਗੱਲ ਪਹੁੰਚੇ, ਲੋਕਾਂ ਤੱਕ ਵੀ ਗੱਲ ਪਹੁੰਚੇ, ਕੋਈ ਇਹ ਸਾਡੇ 'ਤੇ ਕੋਈ ਸ਼ੱਕ ਵਾਲੀ ਗੱਲ ਨਾ ਆਵੇ ਵੀ ਇਹ ਅੰਦਰ ਕੋਈ ਹੋਰ ਗੱਲ ਕਰਕੇ ਆਏ ਨੇ, ਬਾਹਰ ਆ ਕੇ ਇਹਨਾਂ ਨੇ ਕੋਈ ਹੋਰ ਗੱਲ ਦੱਸ ਦਿੱਤੀ।
ਹੂੰ ਹੂੰ ਹੂੰ
ਇਸੇ ਕਰਕੇ ਚਲੋ ਪਰਮਾਤਮਾ ਦੀ ਮਿਹਰ ਹੈ ਕਿ ਭਾਈ ਗੁਰਜੀਤ ਸਿੰਘ ਸਾਡੇ ਸਭ 'ਤੇ ਇੰਨਾ ਵਿਸ਼ਵਾਸ ਕਰ ਰਹੇ ਨੇ, ਪਰ ਜੋ ਵੀ ਗੱਲ ਸਰਕਾਰ ਵੱਲੋਂ ਆਊਗੀ ਅਸੀਂ ਉਹ ਵੀ ਭਾਈ ਗੁਰਜੀਤ ਸਿੰਘ ਤੱਕ ਪਹੁੰਚਾਵਾਂਗੇ, ਜੋ ਭਾਈ ਗੁਰਜੀਤ ਸਿੰਘ ਦਾ ਜਵਾਬ ਹੋਊਗਾ ਉਹ ਸਰਕਾਰ ਤੱਕ ਪਹੁੰਚਾਵਾਂਗੇ।
ਤੁਹਾਡੇ ਤੇ ਭਾਈ ਗੁਰਜੀਤ ਸਿੰਘ ਖਾਲਸਾ ਦਾ ਵਿਸ਼ਵਾਸ ਪੂਰਾ ਹੈ ਤੇ ਤੁਸੀਂ ਬਣਾ ਕੇ ਵੀ ਰੱਖਿਆ। ਫਿਰ ਮੋਰਚੇ ਦੇ ਵਿੱਚ ਬਹੁਤ ਸਾਰੇ ਦੇਖੇ ਗਏ ਨੇ, ਇੱਥੇ ਆਗੂ ਆਏ ਨੇ, ਸਿੱਖ ਆਗੂ ਆਏ ਨੇ, ਉਹਨਾਂ ਨੇ ਸਾਥ ਦੇਣ ਲਈ ਇੱਥੇ ਦ੍ਰਿੜਤਾ ਦੇ ਬਹੁਤ ਦਾਅਵੇ ਵੀ ਕੀਤੇ ਤੇ ਵਾਅਦੇ ਵੀ ਕੀਤੇ, ਪਰ ਉਹ ਮੋਰਚਾ ਛੱਡ ਕੇ ਚਲੇ ਗਏ। ਬਹੁਤ ਸਾਰੇ ਸਿੱਖ ਆਗੂ ਦੇਖੇ, ਉਹਦਾ ਫਿਰ ਕੀ ਕਾਰਨ ਰਿਹਾ ਜੀ?
ਇਹ ਛੱਡ ਕੇ ਜਾਣ ਵਾਲੇ ਕੋਈ ਬਹੁਤ ਸਾਰੇ ਨਹੀਂ ਹੈਗੇ ਕਹਿ ਸਕਦੇ ਆਪਾਂ, ਠੀਕ ਹੈ, ਕੋਈ ਕਿਸੇ ਪ੍ਰੋਗਰਾਮ ਤੇ ਆ ਜਾਂਦਾ, ਕੋਈ ਕਿਸੇ ਪ੍ਰੋਗਰਾਮ ਤੇ ਆ ਜਾਂਦਾ।
ਹੂੰ
ਭਾਈ ਅਮਰਜੀਤ ਸਿੰਘ ਮਰਿਆਦਾ ਸਾਡੇ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਨੇ, ਆ ਹੁਣ ਫਤਿਹਗੜ੍ਹ ਸਾਹਿਬ ਵੀ ਆਏ ਨੇ।
ਹੂੰ ਹੂੰ
ਅਮਿਤੋਜ ਮਾਨ ਜਿੱਦਣ ਦੇ ਜੁੜੇ ਨੇ, ਉਹ ਵੀ ਉਦੋਂ ਤੋਂ ਜੁੜੇ ਹੋਏ ਨੇ। ਕਈ ਵਾਰੀ ਇਹ ਹੁੰਦਾ ਆਪੋ ਆਪਦੇ ਰੁਝੇਵੇਂ ਹੁੰਦੇ ਨੇ।
ਹੂੰ
ਸਾਨੂੰ ਮਾਣ ਆ ਜਿਹੜੇ ਇਹ ਅੱਠ ਦਸ ਆਗੂ ਸਾਡੇ ਨਾਲ ਜੁੜੇ ਨੇ, ਉਹ ਕਿਸੇ ਨਾ ਕਿਸੇ ਪ੍ਰੋਗਰਾਮ ਤੇ ਅੱਗੇ ਪਿੱਛੇ ਜ਼ਰੂਰ ਆਉਂਦੇ ਰਹਿੰਦੇ ਨੇ।
ਨਹੀਂ, ਭਾਈ ਗੁਰਜੀਤ ਸਿੰਘ ਖਾਲਸਾ ਨੇ ਫੋਨ ਕਾਲ ਤੇ ਇੱਕ ਪ੍ਰੋਗਰਾਮ ਦੇ ਵਿੱਚ ਆਪ ਕਿਹਾ ਸੀ ਕਿ ਜਿਹੜੇ ਪੰਜ ਪਿਆਰੇ ਸੀ ਜਿਨ੍ਹਾਂ ਨੇ ਮੈਨੂੰ ਭਰੋਸਾ ਦਿਵਾਇਆ ਸੀ, ਉਹ ਪੰਜ ਪਿਆਰੇ ਵੀ ਮੇਰਾ ਸਾਥ ਛੱਡ ਗਏ, ਮੇਰੀ ਕੌਮ ਮੇਰਾ ਸਾਥ ਛੱਡ ਗਈ, ਪੰਥ ਨੇ ਮੈਨੂੰ ਪਿੱਠ ਦਿਖਾਈ ਹੈ। ਭਾਈ ਗੁਰਜੀਤ ਸਿੰਘ ਖਾਲਸਾ ਦੇ ਇਹ ਬੋਲ ਸੀ।
ਹਾਂਜੀ, ਉਹ ਪੰਜ ਪਿਆਰਿਆਂ ਦੇ ਵਿੱਚੋਂ ਬਾਬਾ ਬੂਟਾ ਸਿੰਘ ਜੀ ਸ਼੍ਰੋਮਣੀ ਕਮੇਟੀ ਮੈਂਬਰ, ਉਹ ਆਉਂਦੇ ਰਹੇ ਨੇ। ਹੋਰ ਉਹਨਾਂ ਦੇ ਵਿੱਚ ਜਿਹੜੇ ਉਹ ਸੀਗੇ ਉਹ ਨਹੀਂ ਆਏ ਹੈਗੇ, ਇਹ ਸੱਚ ਹੈ।
ਹੂੰ ਮੰਨਦੇ ਹੋ ਇਸ ਗੱਲ ਨੂੰ ਕਿ ਪੰਥ ਨੇ ਤੇ ਕੌਮ ਨੇ ਪਿੱਠ ਦਿਖਾਈ ਆ ਭਾਈ ਗੁਰਜੀਤ ਸਿੰਘ ਖਾਲਸਾ ਨੂੰ?
ਬਿਲਕੁਲ ਮੰਨਦੇ ਹਾਂ ਜੀ। ਜੋ ਕੌਮ ਦੀ ਪੰਥ ਦੀ ਸੇਵਾ ਭਾਈ ਗੁਰਜੀਤ ਸਿੰਘ ਕਰ ਰਹੇ ਨੇ, ਜੋ ਉਹਨਾਂ ਦਾ ਸਾਥ ਕੌਮ ਨੂੰ ਦੇਣਾ ਚਾਹੀਦਾ ਸੀ, ਉਸ ਵੱਡੇ ਪੱਧਰ ਤੇ ਸਾਥ ਨਹੀਂ ਦਿੱਤਾ।
ਹੂੰ ਹੂੰ
ਇਹ ਅਸੀਂ ਕਹਿੰਦੇ ਹਾਂ ਕਿ ਅੱਜ ਨੂੰ ਤਾਂ ਇੱਥੇ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਨੂੰ ਕਮਾਂਡ ਕਰਨ ਵਾਸਤੇ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸਾਡੇ ਜਿਹੜੇ ਸਿੱਖ ਕੌਮ ਦੇ ਪ੍ਰਚਾਰਕ ਨੇ, ਸਾਡੀਆਂ ਟਕਸਾਲਾਂ ਦੇ ਮੁਖੀ ਨੇ, ਉਹਨਾਂ ਨੂੰ ਆ ਕੇ ਬੈਠਣਾ ਚਾਹੀਦਾ ਸੀ।
ਹੂੰ ਹੂੰ
ਜੇ ਉਹ ਆ ਕੇ ਬਹਿ ਜਾਂਦੇ, ਸਰਕਾਰ ਤੇ ਅੱਜ ਨਾਲੋਂ ਚਾਰ ਗੁਣਾ ਵੱਧ ਦਬਾਅ ਪੈਣਾ ਸੀ।
ਹੂੰ
ਛੇ ਮਹੀਨੇ ਕੀ, ਇਹ ਤਾਂ ਦਿਨ ਛੇ ਦਿਨਾਂ 'ਚ ਕਾਨੂੰਨ ਬਣ ਸਕਦਾ ਜੇ ਉਹ ਸਾਰੇ ਇਕੱਠੇ ਹੋ ਕੇ ਤੁਰਨ।
ਇਹੀ ਗੱਲ ਮੈਂ ਕਹਿੰਦਾ ਵੀ ਕਾਰਨ ਕੀ ਬਣਿਆ ਕਿ ਜਿਹੜੇ ਜਿਨ੍ਹਾਂ ਦੇ ਤੁਸੀਂ ਨਾਂ ਲਏ ਨੇ ਵੀ ਉਹਨਾਂ ਨੂੰ ਆਉਣਾ ਚਾਹੀਦਾ ਸੀ ਪਰ ਆਏ ਨਹੀਂ, ਕਿਉਂ ਨਹੀਂ ਆਏ ਉਹ?
ਕਿਤੇ ਨਾ ਕਿਤੇ ਸਿਆਸਤ ਹੋ ਰਹੀ ਹੈ ਜੀ ਇਸ ਮੁੱਦੇ ਤੇ ਵੀ, ਸਭ ਸਿਆਸੀ ਧਿਰਾਂ ਨਾਲ ਜੁੜੇ ਹੋਏ ਨੇ।
ਹੂੰ
ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਆ ਹੁਣ ਪਟਿਆਲੇ ਸੁਖਬੀਰ ਬਾਦਲ ਹੋਰਾਂ ਨੇ ਲਾਇਆ ਧਰਨਾ।
ਹੂੰ
ਇੱਥੋਂ ਸਾਡੇ ਸਮਾਣੇ ਹਲਕੇ ਦੇ ਵੀ ਹੋਰ ਵੀ ਕੋਈ ਵੀਹ ਬੱਸਾਂ ਲੈ ਕੇ ਜਾ ਰਿਹਾ ਜੀ, ਕੋਈ ਪੱਚੀ ਬੱਸਾਂ ਲੈ ਕੇ ਜਾ ਰਿਹਾ ਜੀ।
ਹੂੰ
ਉਹ ਕਹਿੰਦੇ ਨੇ ਅਸੀਂ ਪੰਥ ਦੇ ਰਾਖੇ ਹਾਂ।
ਹੂੰ
ਆ ਦੂਜਾ ਜਿਹੜਾ ਇੱਕ ਅਕਾਲੀ ਦਲ ਬਣਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ, ਉਹ ਕਹਿੰਦੇ ਨੇ ਅਸੀਂ ਪੰਥ ਦੇ ਰਾਖੇ ਹਾਂ।
ਹੂੰ ਹੂੰ
ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਅਸੀਂ ਪੰਥ ਦੇ ਰਾਖੇ ਹਾਂ। ਭਾਈ ਰਣਜੀਤ ਸਿੰਘ ਕਹਿੰਦੇ ਨੇ ਸਾਨੂੰ ਸ਼੍ਰੋਮਣੀ ਕਮੇਟੀ ਜਿਤਾਓ ਜੀ, ਅਸੀਂ ਸ਼੍ਰੋਮਣੀ ਕਮੇਟੀ ਨੂੰ ਵਧੀਆ ਚਲਾਵਾਂਗੇ। ਹੁਣ ਇਹ ਦੱਸੋ ਵੀ ਇਹ ਸਾਰੇ ਜਿਹੜੇ ਮੁੱਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲੋਂ ਵੱਡੇ ਨੇ। ਉੱਥੇ ਤਾਂ ਆਪਾਂ ਬੱਸਾਂ ਭਰ ਭਰ ਕੇ ਲੈ ਕੇ ਜਾਣ ਨੂੰ ਤਿਆਰ ਹਾਂ, ਜਿਹੜੇ ਇੱਕ ਸਿਆਸੀ ਪ੍ਰੋਗਰਾਮ ਨੇ ਜਾਂ ਇੱਕ ਕਿਸਾਨੀ ਨਾਲ ਜ਼ਮੀਨ ਨਾਲ ਸੰਬੰਧੀ ਲੈਂਡ ਪੂਲਿੰਗ ਵਾਲੇ ਮਸਲਿਆਂ ਦੇ ਹੋਏ ਨੇ ਇਕੱਠ।
ਹੂੰ
ਜਦੋਂ ਇੱਥੇ ਇਕੱਠ ਰੱਖਦੇ ਹਾਂ ਤਾਂ ਇਹ ਮੇਰਾ ਖਿਆਲ ਆ ਵੀ ਤੁਹਾਨੂੰ ਉਹਨਾਂ ਤੋਂ ਵੀ ਸਵਾਲ ਕਰਨਾ ਚਾਹੀਦਾ ਕਿ ਤੁਸੀਂ ਦੱਸੋ ਜੀ ਕੀ ਐਲਰਜੀ ਆ ਤੁਹਾਨੂੰ ਇਸ ਇਸ ਡਿਮਾਂਡ ਤੋਂ ਕੀ ਐਲਰਜੀ ਆ, ਕਿ ਜਾਂ ਤਾਂ ਤੁਸੀਂ ਇਹ ਦੱਸੋ ਕਿ ਬੇਅਦਬੀ ਵਾਸਤੇ ਕਾਨੂੰਨ ਤੁਸੀਂ ਚਾਹੁੰਦੇ ਹੀ ਨਹੀਂ ਹੈਗੇ, ਤੁਸੀਂ ਖਿਲਾਫ ਹੋ।
ਇਹ ਚੀਜ਼ਾਂ ਦੀ ਹੂੰ ਹੂੰ ਹੂੰ
ਨਾਲੇ ਕਹਿੰਦੇ ਨੇ ਅਸੀਂ ਖਿਲਾਫ ਨਹੀਂ ਹੈਗੇ, ਅਸੀਂ ਹੱਕ 'ਚ ਹਾਂ, ਪਰ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ।
ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ। ਇਹੀ ਗੱਲ ਆ ਵੀ ਲੋਕ ਨੇ ਜਿਹੜੇ ਉਹ ਜਾਂ ਤਾਂ ਗੁਰੂ ਸਾਹਿਬ ਨੂੰ ਪਿਆਰ ਨਹੀਂ ਕਰਦੇ, ਜਾਂ ਫਿਰ ਇਸ ਮੋਰਚੇ 'ਚ ਆਉਣਾ ਇੰਨਾ ਜ਼ਰੂਰੀ ਹੀ ਨਹੀਂ ਸਮਝਿਆ ਵੀ ਸਾਡੇ ਲਈ ਹੋਰ ਕੰਮ ਨੇ ਜਿਹੜੇ ਘਰੇਲੂ ਕੰਮ ਨੇ ਜਾਂ ਫਿਰ ਹੋਰ ਥਾਂ ਜਿਹੜੇ ਇਕੱਠ ਹੁੰਦੇ ਨੇ ਉਹਨਾਂ 'ਚ ਜਾਣਾ ਬਹੁਤ ਜ਼ਰੂਰੀ ਹੈ, ਪਰ ਗੁਰੂ ਸਾਹਿਬ ਦੇ ਮੋਰਚੇ 'ਚ ਆਉਣਾ, ਗੁਰੂ ਸਾਹਿਬ ਦੀ ਬੇਅਦਬੀ ਦੇ ਲਈ ਜਿਹੜਾ ਮੋਰਚਾ ਲੱਗਾ ਉਹ ਵੀ ਕਿਸੇ ਇੱਕ ਧਰਮ ਦੇ ਲਈ ਨਹੀਂ, ਸਗੋਂ ਚਾਹੇ ਗੀਤਾ ਹੋਵੇ, ਕੁਰਾਨ ਹੋਵੇ, ਬਾਈਬਲ ਹੋਵੇ, ਕੋਈ ਵੀ ਧਰਮ ਹੈ, ਕਿਸੇ ਵੀ ਧਰਮ ਦੀ ਜਦੋਂ ਬੇਅਦਬੀ ਹੁੰਦੀ ਹੈ ਤਾਂ ਉਸ ਦੇ ਸੰਬੰਧੀ ਸਖਤ ਕਾਨੂੰਨ ਬਣਾਉਣ ਨੂੰ ਲੈ ਕੇ ਇਹ ਜਿਹੜਾ ਮੋਰਚਾ ਲੱਗਾ ਹੋਇਆ। ਪਰ ਦੂਜੇ ਪਾਸੇ ਜਿਹੜੀ ਗੱਲ ਹੈ ਕਿ ਇਹ ਕਹਿੰਦੇ ਨੇ ਕਿ ਇੱਥੇ ਕੋਈ ਵੀ ਆ ਨਹੀਂ ਰਿਹਾ। ਤਾਂ ਭਾਈ ਸਾਹਿਬ, ਅਖੀਰ ਦੇ ਵਿੱਚ ਮੈਂ ਕਹਿਣਾ ਚਾਹੂੰਗਾ ਕਿ ਹੁਣ ਮੋਰਚੇ ਦੀ ਜਿਹੜੀ ਸਥਿਤੀ ਹੈ ਉਹ ਇੱਕ ਵਾਰੀ ਸੰਗਤਾਂ ਦੇ ਨਾਲ ਤੁਸੀਂ ਸਾਂਝੀ ਕਰ ਦਿਓ।
ਹੁਣ ਇੱਥੇ ਸਤਾਰਾਂ ਤਰੀਕ ਦਿਨ ਐਤਵਾਰ ਦਾ ਇੱਥੇ ਸਮਾਣੇ ਇਸੇ ਪਾਰਕ ਦੇ ਵਿੱਚ ਇਕੱਠ ਰੱਖਿਆ ਹੋਇਆ ਜੀ।
ਹੂੰ
ਅਸੀਂ ਬੇਨਤੀ ਕਰਦੇ ਹਾਂ ਜਿਹੜੀ ਵੀ ਸੰਗਤਾਂ ਤੱਕ ਆਵਾਜ਼ ਪਹੁੰਚਦੀ ਹੈ ਇੱਥੇ ਜ਼ਰੂਰ ਆਓ।
ਹੂੰ
ਤੇ ਇਕੱਤੀ ਅਗਸਤ ਦਾ ਬਟਾਲੇ ਪ੍ਰੋਗਰਾਮ ਰੱਖਿਆ ਗਿਆ, ਉਹਦੀ ਜਗ੍ਹਾ ਹਾਲੇ ਨਿਸ਼ਚਿਤ ਨਹੀਂ ਹੋਈ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਹੂੰ ਹੂੰ
ਤੇ ਪਹੁੰਚੋ ਵੱਧ ਤੋਂ ਵੱਧ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕੀਤੀ ਹੈ ਕਿ ਜਦੋਂ ਤੁਸੀਂ ਇਕੱਤੀ ਅਗਸਤ ਤੱਕ ਸੁਝਾਅ ਲੈ ਰਹੇ ਹੋ ਤਾਂ ਸਤੰਬਰ ਦੇ ਵਿੱਚ ਜਿਹੜਾ ਵਿਸ਼ੇਸ਼ ਸੈਸ਼ਨ ਸੱਦਿਆ ਜਾਵੇ ਬੇਅਦਬੀ ਦੇ ਮੁੱਦੇ ਵਾਸਤੇ, ਵਿਧਾਨ ਸਭਾ ਸੈਸ਼ਨ ਸੱਦੋ ਤੇ ਕਾਨੂੰਨ ਪਾਸ ਕਰੋ।
ਹੂੰ ਹੂੰ ਜੀ
ਇਹਦਾ ਲਟਕਾਉਣ ਦਾ ਕੋਈ ਮਤਲਬ ਬਣਦਾ ਨਹੀਂ ਹੈ।
ਹੂੰ
ਹੁਣ ਦੇਖਦੇ ਹਾਂ ਸਰਕਾਰ ਝੁਕਦੀ ਉੱਥੇ ਆ, ਸਰਕਾਰ ਮੰਨਦੀ ਉੱਥੇ ਆ ਜਿੱਥੇ ਵੱਡੀ ਗਿਣਤੀ ਵਿੱਚ ਲੋਕ ਉੱਠਣ। ਹੁਣ ਜਿਵੇਂ ਇਹਦੀ ਉਦਾਹਰਨ, ਤਾਜ਼ੀ ਉਦਾਹਰਨ ਆ ਇਹ ਲੈਂਡ ਪੂਲਿੰਗ ਪਾਲਿਸੀ।
ਹੂੰ ਹੂੰ
ਜਦੋਂ ਗੱਲ ਲੋਕਾਂ ਦੇ ਰੁਜ਼ਗਾਰ ਤੇ ਆਈ, ਸਾਡੇ ਜ਼ਿਮੀਂਦਾਰ ਤਬਕੇ ਦੇ ਸਾਡੇ ਢਿੱਡ ਤੇ ਸੱਟ ਮਾਰੀ ਸਰਕਾਰ ਨੇ, ਤਾਂ ਵੱਡੇ ਪੱਧਰ ਦੇ ਵਿਰੋਧ ਦੀਆਂ ਤਿਆਰੀਆਂ ਹੋਈਆਂ, ਲੋਕਾਂ ਦਾ ਗੁੱਸਾ ਜ਼ਾਹਰ ਹੋਇਆ, ਤਾਂ ਸਰਕਾਰ ਬੈਕਫੁੱਟ ਤੇ ਹੋ ਗਈ।
ਹੂੰ
ਜੇ ਲੋਕ ਉੱਠਣ ਤਾਂ ਸਰਕਾਰਾਂ ਨੂੰ ਮਨਾਇਆ ਜਾ ਸਕਦਾ। ਇਹ ਡੈਮੋਕ੍ਰੇਸੀ ਹੈ, ਇਹ ਲੋਕਤੰਤਰ, ਲੋਕਤੰਤਰ ਹੁੰਦਾ ਲੋਕਾਂ ਦਾ।
ਹੂੰ
ਪਰ ਜੇ ਅਸੀਂ ਕਿਸੇ ਨਿੱਜੀ ਆਪਣੇ ਛੋਟੇ ਛੋਟੇ ਕੋਈ ਉੱਥੇ ਕੌਣ ਅੱਗੇ ਆ ਜੀ, ਕੌਣ ਪਿੱਛੇ ਆ, ਅਸੀਂ ਗਏ ਅਸੀਂ ਨਾ ਗਏ, ਇਹ ਚੀਜ਼ਾਂ ਨਾਲ ਕੋਈ ਪ੍ਰਾਪਤੀ ਨਹੀਂ ਹੋ ਸਕਦੀ। ਕੌਮੀ ਸੋਚ ਰੱਖੋ, ਵੱਡਾ ਦਿਲ ਰੱਖੋ, ਤਾਂ ਸਭ ਮਸਲੇ ਹੱਲ ਹੋ ਸਕਦੇ ਨੇ।
ਤਾਂ ਕਿਤੇ ਨਾ ਕਿਤੇ ਭਾਈ ਸਾਹਿਬ ਹੋਰਾਂ ਨੇ ਵੀ ਵਿਚਾਰ ਜਿਹੜੇ ਦੱਸੇ ਨੇ ਕਿ ਅਸਲ ਦੇ ਵਿੱਚ ਇਹ ਲੋਕਾਂ ਦੇ ਸਾਥ ਦੇਣ ਤੇ ਸੰਘਰਸ਼ ਡਿਪੈਂਡ ਕਰਦੇ ਹੁੰਦੇ ਨੇ ਕਿ ਜੇਕਰ ਲੋਕ ਹੁਣ ਤੋਂ ਪਹਿਲਾਂ ਜਿਹੜੇ ਸਾਥ ਉਹ ਦਿੰਦੇ ਤਾਂ ਕਿਤੇ ਨਾ ਕਿਤੇ ਇਹ ਸੰਘਰਸ਼ ਬਹੁਤ ਸਮੇਂ ਦਾ ਅਸੀਂ ਜਿੱਤ ਲੈਂਦੇ, ਇਸ ਸੰਘਰਸ਼ ਦੇ ਵਿੱਚ ਜਿੱਤ ਪ੍ਰਾਪਤ ਕਰ ਲੈਂਦੇ, ਪਰ ਲੋਕਾਂ ਨੇ ਜਿਹੜਾ ਸਾਥ ਨਹੀਂ ਦਿੱਤਾ, ਉਸ ਕਰਕੇ ਹੁਣ ਤੱਕ ਇਹ ਸੰਘਰਸ਼ ਹੈ ਜਿਹੜਾ ਲੇਟ ਹੋਇਆ। ਤੇ ਇਕੱਤੀ ਅਗਸਤ ਤੱਕ ਦਾ ਜਿਹੜਾ ਸਰਕਾਰ ਨੇ ਟਾਈਮ ਦਿੱਤਾ ਕਿ ਉਹ ਲੋਕਾਂ ਦੀ ਸਲਾਹ ਲੈਣਗੇ ਤੇ ਲੋਕਾਂ ਦੇ ਜਿਹੜੇ ਕਹਿ ਲਈਏ ਕਿ ਜਵਾਬ ਆਉਣਗੇ ਜਿਸ ਤਰ੍ਹਾਂ ਦੇ, ਉਸ ਦੇ ਆਧਾਰ ਤੇ ਇਹ ਕਾਨੂੰਨ ਆ ਜਿਹੜਾ ਪਾਸ ਕਰ ਦਿੱਤਾ ਜਾਊਗਾ। ਬਾਕੀ ਦੇਖਣ ਵਾਲਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਸਰਕਾਰ ਕਿੰਨੀ ਜਲਦੀ ਇਸ ਕਾਨੂੰਨ ਨੂੰ ਪਾਸ ਕਰਦੀ ਹੈ ਤੇ ਤਾਂ ਕਿ ਭਾਈ ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਉਹ ਜਲਦ ਤੇ ਜਲਦ ਨੀਚੇ ਆ ਸਕਣ ਤੇ ਉਹਨਾਂ ਨੂੰ ਜਿਹੜਾ ਕਿ ਕਹਿ ਰਹੀ ਸਲਾਮਤੀ ਦੇ ਨਾਲ ਅਸੀਂ ਉਹਨਾਂ ਨੂੰ ਨੀਚੇ ਉਤਾਰ ਸਕੀਏ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਭਾਈ ਗੁਰਜੀਤ ਸਿੰਘ ਖਾਲਸਾ ਥੱਲੇ ਆ ਜਾਣ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੁੜੇ ਰਹੋ awaaz panjab tv ਦੇ ਨਾਲ। ਸਤਿ ਸ਼੍ਰੀ ਅਕਾਲ।